ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਵੱਖ-ਵੱਖ ਸ਼ਖਸੀਅਤਾਂ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਸਾਡੇ ਨਾਲ ਪਿੰਡ ਲੱਖੇਵਾਲੀ ਤੋਂ ਸਵਰਗਵਾਸੀ ਸਰਦਾਰ ਸੁਖਦੇਵ ਸਿੰਘ ਜੀ ਬਹੁਜਨ ਸਮਾਜ ਪਾਰਟੀ ਦੇ ਵਫਾਦਾਰ ਸਿਪਾਹੀ ਰਹੇ ਆ। ਅੱਜ ਉਹ ਇਸ ਦੁਨੀਆ ਤੇ ਨਹੀਂ ਗੇ। ਇੱਕ ਟਕਸਾਲੀ ਪਰਿਵਾਰ ਆ, ਉਸ ਪਰਿਵਾਰ 'ਚ ਬੈਠੇ ਨੇ ਸਾਡੇ ਨਾਲ ਉਹਨਾਂ ਦੇ ਹੋਣਹਾਰ ਸੁਪੁੱਤਰ ਬਲਕਾਰ ਸਿੰਘ ਜੀ। ਬਲਕਾਰ ਸਿੰਘ ਜੀ ਨੂੰ ਪਿਛਲੇ ਦਿਨੀ ਬਹੁਜਨ ਸਮਾਜ ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਸੀ, ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਸੀਗਾ ਤੇ ਅੱਜ ਆਪਾਂ ਉਹਨਾਂ ਨੂੰ ਇੱਥੇ ਘਰ ਵਧਾਈ ਦੇਣ ਪਹੁੰਚੇ ਤੇ ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਪਹਿਲਾਂ ਚੈਨਲ ਤੇ ਆਪਾਂ ਉਹਨਾਂ ਦਾ ਕਰਦੇ ਹਾਂ ਸਵਾਗਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ Daily Report TV channel ਦਾ ਧੰਨਵਾਦ ਕਰਦਾ ਹਾਂ, ਠੀਕ ਹੈ। ਸੁਖਪਾਲ ਸਿੰਘ ਆਦੀਵਾਲ ਜੀ, ਤੁਹਾਡਾ ਵੀ welcome ਕਰਦਾ ਮੈਂ।
ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਪੂਰੇ ਪਰਿਵਾਰ ਨੂੰ। ਇੱਕ ਜਿਹੜੀ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਤੁਹਾਨੂੰ ਦਿੱਤੀ ਹੈ, ਉਹਦੇ ਅਸੀਂ ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ।
ਧੰਨਵਾਦ ਸਾਰੇ, ਧੰਨਵਾਦ।
ਬਾਈ ਜੀ, ਜੇਕਰ ਗੱਲ ਕਰੀਏ ਇੱਕ ਬਸਪਾ ਦਾ ਇਹ ਪਰਿਵਾਰ ਹੈ ਜਿਹੜਾ ਟਕਸਾਲੀ ਪਰਿਵਾਰ ਆ, ਮੈਨੂੰ ਲੱਗਦਾ ਇਸ ਪਰਿਵਾਰ ਦੇ ਵਿੱਚ ਜੇਕਰ ਪੁਰਾਣੀ ਗੱਲ ਕਰੀਏ ਤਾਂ ਮੇਰੀ ਤਾਂ ਮੈਨੂੰ ਲੱਗਦਾ ਉਦੋਂ ਉਮਰ ਵੀ ਛੋਟੀ ਹੋਊਗੀ ਤੇ ਬਸਪਾ ਪਾਰਟੀ ਦੇ ਜਿਹੜੇ ਬਾਨੀ ਸੀ, ਜਿਨ੍ਹਾਂ ਨੇ ਸਥਾਪਿਤ ਕੀਤੀ ਸੀ, ਜੇ ਆਪਾਂ ਮੰਨ ਜੋ ਕਾਸ਼ੀ ਰਾਮ ਸਾਹਿਬ ਦੀ ਗੱਲ ਕਰੀਏ ਤਾਂ ਉਹ ਵੀ ਇਸ ਪਰਿਵਾਰ ਦੇ ਵਿੱਚ ਆਏ ਸੀ।
ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਸਾਰੇ ਭਰਾਵਾਂ ਨੂੰ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜੋ ਵੀ ਜਿਹੜਾ ਮਿਸ਼ਨ ਸੀਗਾ, ਮੇਰੇ ਡੈਡੀ ਜੀ, ਠੀਕ ਹੈ, ਜੋ ਅੱਜ ਇਸ ਦੁਨੀਆ ਵਿੱਚ ਨਹੀਂ ਹੈਗੇ, ਉਹ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨਾਲ ਸਟਾਰਟਿੰਗ ਤੋਂ ਕੰਮ ਕਰਦੇ ਰਹੇ ਹੈਗੇ ਆ ਜੀ, ਠੀਕ ਹੈ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਸਾਡੇ ਘਰ ਵਿੱਚ ਵੀ ਆਏ ਹੋਏ ਆ ਜੀ, ਠੀਕ ਹੈ, ਤੇ ਉਹਨਾਂ ਨਾਲ ਬਹੁਤ ਜ਼ਿਆਦਾ ਡੈਡੀ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ।
ਬਾਈ ਜੀ, ਇਹ ਕਿਹੜੇ ਸਮੇਂ ਦੀਆਂ ਗੱਲਾਂ ਤੇ ਉਦੋਂ ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਇੱਕ ਪਾਰਟੀ ਦੇ ਐਡੇ ਵੱਡੇ ਨੇਤਾ ਇੱਕ ਆਮ ਪਿੰਡ ਦੇ ਵਿੱਚ ਬੈਠੇ ਹੋ ਤੁਸੀਂ, ਲੱਖੇ ਵਾਲੀ ਦੇ ਵਿੱਚ ਬੈਠੇ ਹੋ, ਵੀ ਇੱਕ ਆਮ ਵਰਕਰ ਦੇ ਘਰੇ ਪਾਰਟੀ ਦੇ ਨੇਤਾ ਨੇ ਆਉਣਾ ਮੇਨ, ਤਾਂ ਕਿਸ ਤਰ੍ਹਾਂ ਦਾ ਇੱਕ ਘਰ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਸੀ?
ਉਸ ਟਾਈਮ ਘਰ ਦੇ ਵਿੱਚ ਬਹੁਤ ਖੁਸ਼ੀਆਂ ਦਾ ਮਾਹੌਲ ਸੀ। ਸਾਰੇ ਪਰਿਵਾਰ ਨੂੰ, ਸਾਰੇ ਇਲਾਕੇ ਨੂੰ, ਸਾਰੇ ਹੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਜਿੰਨੇ ਵੀ ਆਪਣੇ ਵਰਕਰ ਸਾਹਿਬਾਨ ਸੀ, ਸਾਰਿਆਂ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਸੀਗਾ ਕਿ ਇੱਕ ਪਾਰਟੀ, ਰਾਸ਼ਟਰੀ ਪਾਰਟੀ ਦੇ ਜੋ ਬਾਨੀ ਸੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਉਹ ਇੱਕ ਗਰੀਬ ਨਿਮਾਣੇ ਸੁਖਦੇਵ ਸਿੰਘ ਲੱਖੇਵਾਲੀ ਦੇ ਘਰ ਆਏ ਸੀ।
ਅੱਛਾ, ਤੇ ਉਦੋਂ ਕੀ ਮਾਹੌਲ ਕੀ ਸੀ, ਕਿਸ ਸੰਬੰਧ ਦੇ ਵਿੱਚ ਉਹ ਪਰਿਵਾਰ ਨੂੰ ਮਿਲਣ ਆਏ ਸੀ?
ਕੁਛ ਵੀ ਇੱਕ ਆਪਣਾ ਜੋ ਆਪਣਾ ਪੁਰਾਣਾ ਮਿਸ਼ਨ, ਬਾਬਾ ਸਾਹਿਬ ਦਾ ਮਿਸ਼ਨ ਸੀਗਾ ਜੀ, ਠੀਕ ਹੈ, ਉਹ ਮਿਸ਼ਨ ਨੂੰ ਅੱਗੇ ਲਿਜਾਣ ਵਾਸਤੇ ਉਸ ਟਾਈਮ ਇੱਕ ਸਾਡੇ ਪਿੰਡ ਦੇ ਵਿੱਚ ਇੱਕ ਰੈਲੀ ਕੀਤੀ ਗਈ ਸੀ ਜੀ, ਮਹਾਨ ਰੈਲੀ ਹੋਈ ਸੀ, ਜਿਹਨੂੰ ਲੋਕਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸੀ।
ਅੱਛਾ, ਟਕਸਾਲੀ ਪਰਿਵਾਰ ਆਪਾਂ ਇਸ ਲਈ ਵੀ ਕਹਿ ਸਕਦੇ ਹਾਂ ਕਿਉਂਕਿ ਜਦੋਂ ਦੀ ਪਾਰਟੀ ਦੀ, ਜਿਵੇਂ ਬਾਈ ਜੀ ਨੇ ਦੱਸਿਆ ਵੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਸਾਹਿਬ ਜੀ ਨਾਲ ਕੰਮ ਕਰਨਾ, ਤੇ ਉਸ ਤੋਂ ਲੈ ਕੇ ਅੱਜ ਤੱਕ ਪਾਰਟੀ ਦੇ ਨਾਲ ਪਰਿਵਾਰ ਜੁੜਿਆ। ਬੜੀਆਂ ਜਿਹੜੀਆਂ ਮੁਸ਼ਕਲਾਂ ਵੀ ਆਈਆਂ, ਔਖਾ ਸਮਾਂ ਵੀ ਆਇਆ ਤੇ ਉਹ ਜਿਹੜੇ ਪਰਿਵਾਰ ਨੇ ਸੰਤਾਪ ਜਿਹੜਾ ਹੰਢਾਇਆ। ਤੇ ਮੈਨੂੰ ਲੱਗਦਾ ਅੰਕਲ ਸੁਖਦੇਵ ਸਿੰਘ ਜੀ ਸਵਰਗੀ, ਤੇ ਉਹਨਾਂ ਨਾਲ ਵੀ ਆਪਾਂ ਕਾਫੀ ਵਾਰ ਇੰਟਰਵਿਊ ਕੀਤੀਆਂ, ਤੁਹਾਨੂੰ ਦਰਸ਼ਕਾਂ ਦੇ ਸਨਮੁਖ ਉਹਨਾਂ ਨਾਲ ਵੀ ਕੀਤਾ, ਕਾਫੀ ਗੱਲਾਂ ਹੋਈਆਂ, ਕਾਫੀ ਵਿਚਾਰਾਂ ਉਹਨਾਂ ਨਾਲ ਵੀ ਹੋਈਆਂ। ਅੱਜ ਉਹਨਾਂ ਦੇ ਹੋਣਹਾਰ ਬੇਟੇ ਬਲਕਾਰ ਸਿੰਘ ਜੀ ਨੂੰ ਇੱਕ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਇਹਨਾਂ ਨੂੰ, ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਮਿਲੀ ਹੈ, ਤੇ ਕਿਵੇਂ ਲੱਗਦਾ ਬਾਈ ਜੀ ਕੰਮ ਕਰਨ ਦਾ?
ਸਭ ਤੋਂ ਪਹਿਲਾਂ ਮੈਂ ਸਾਡੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਤੇ ਪੰਜਾਬ ਦੇ ਨਵੇਂ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਉਹਨਾਂ ਦਾ ਅਤੇ ਸਾਡੇ ਪੂਰੇ ਹੀ ਸਾਰੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪੂਰੇ ਹੀ ਸਮੁੱਚੀ ਲੀਡਰਸ਼ਿਪ ਦਾ, ਪੁਰਾਣੇ ਸਾਥੀ ਜਿਨ੍ਹਾਂ ਨੇ ਮੇਰੇ ਪਿਤਾ ਜੀ ਨਾਲ ਕੰਮ ਕੀਤਾ ਹੈਗਾ ਅਤੇ ਉਹਨਾਂ ਸਾਰੇ ਹੀ ਨੌਜਵਾਨ ਸਾਥੀਆਂ ਦਾ ਜਿਨ੍ਹਾਂ ਨੇ ਮੈਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ।
ਪਾਰਟੀ ਦਾ ਉਦੇਸ਼ ਕੀ ਸੀਗਾ ਵੀ ਇਹ ਕਿਉਂ ਲੋੜ ਪਈ ਸੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਸਾਹਿਬ ਨੂੰ ਇਹ ਪਾਰਟੀ ਨਵੀਂ ਬਣਾਉਣ ਦੀ, ਗਠਨ ਕਰਨ ਦੀ, ਉਦੇਸ਼ ਕੀ ਸੀ?
ਸਭ ਤੋਂ ਪਹਿਲਾਂ ਜੇ ਆਪਾਂ ਬੀਐਸਪੀ ਪਾਰਟੀ ਦਾ ਉਦੇਸ਼ ਦੇਖਿਆ ਜਾਵੇ ਤਾਂ ਬੀਐਸਪੀ ਪਾਰਟੀ ਦਾ ਉਦੇਸ਼ ਜੋ ਹੈ, ਉਹ ਜਿਹੜੇ ਸਾਡੇ ਸਮਾਜ ਦੇ ਦੱਬੇ ਕੁਚਲੇ ਲੋਕ ਆ, ਉਹਨਾਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਜਾਗਰੂਕ ਕਰਾਉਣਾ ਹੈਗਾ। ਜਿਸ ਦਿਨ ਸਾਡੇ ਸਮਾਜ ਦੇ ਲੋਕ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ ਜਾਣਗੇ, ਠੀਕ ਹੈ, ਉਸ ਦਿਨ ਸਾਡੀ ਜਿਹੜੀ ਬਹੁਜਨ ਸਮਾਜ ਪਾਰਟੀ ਹੈਗੀ ਆ, ਉਹ ਇਸ ਚੀਜ਼ ਨੂੰ ਥੋੜਾ ਹੋਰ ਉੱਭਰ ਕੇ ਸਾਹਮਣੇ ਆਊਗੀ।
ਬਾਈ ਜੀ, ਤੁਸੀਂ ਗੱਲ ਕੀਤੀ ਸੀ ਜਿਵੇਂ ਸਮਾਜ ਦੇ ਲੋਕ ਜਿਹੜੇ ਜਾਗਰੂਕ ਨਹੀਂ ਗੇ, ਮੈਨੂੰ ਲੱਗਦਾ ਬਸਪਾ ਦਾ ਜਿਹੜਾ ਵੋਟ ਬੈਂਕ ਆ, ਦਿਨ ਪ੍ਰਤੀ ਦਿਨ ਗ੍ਰਾਫ ਜਿਹੜਾ ਡਾਊਨ ਹੁੰਦਾ ਜਾਂਦਾ। ਮੈਨੂੰ ਲੱਗਦਾ ਇਹਦੇ ਚ ਵੱਡਾ ਰੀਜ਼ਨ ਇਹ ਵੀ ਹੋਊਗਾ ਜਿਹੜੇ ਸਮਾਜ ਦੇ ਲੋਕ ਜਾਗਰੂਕ ਨਹੀਂ ਗੇ।
ਬਿਲਕੁਲ ਬਿਲਕੁਲ, ਸਾਡੇ ਸਮਾਜ ਦੇ ਲੋਕ, ਬਹੁਤ ਸਾਡੇ ਸਮਾਜ ਦੇ ਲੋਕ ਇਹੋ ਜਿਹੇ ਲੋਕ ਆ ਜਿਨ੍ਹਾਂ ਨੂੰ ਆਪਣੇ ਅਧਿਕਾਰਾਂ ਦਾ, ਆਪਣੇ ਹੱਕਾਂ ਦਾ, ਠੀਕ ਹੈ, ਪੂਰੀ ਤਰ੍ਹਾਂ ਸਾਂਝ ਸੂਝ-ਬੂਝ ਨਹੀਂ ਹੈਗੀ। ਸਾਡਾ ਮੇਨ ਮਕਸਦ ਇਹੀ ਹੈ, ਸਾਡੀ ਪਾਰਟੀ ਦਾ ਮੇਨ ਉਦੇਸ਼ ਇਹੀ ਹੈ ਕਿ ਸਾਡੇ ਜਿਹੜੇ ਸਮਾਜ ਦੇ ਲੋਕ ਆ, ਉਹਨਾਂ ਨੂੰ ਆਪਣੇ ਅਧਿਕਾਰਾਂ ਬਾਰੇ, ਉਹਨਾਂ ਨੂੰ ਆਪਣੇ ਹੱਕਾਂ ਬਾਰੇ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ। ਜਿਸ ਦਿਨ ਸਾਡੇ ਲੋਕ, ਸਾਡੇ ਸਮਾਜ ਦੇ ਲੋਕ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ ਗਏ, ਉਸ ਦਿਨ ਜਿਹੜਾ ਸਾਡਾ ਪਾਰਟੀ ਦਾ ਗ੍ਰਾਫ ਆ, ਉਹ ਆਪਣੇ ਆਪ ਉੱਪਰ ਹੋਣਾ ਸਟਾਰਟ ਹੋ ਜਾਊਗਾ।
ਬਈ, ਬਹੁਜਨ ਸਮਾਜ ਪਾਰਟੀ ਇੱਕ ਪਾਰਟੀ ਇਸ ਤਰ੍ਹਾਂ ਦੀ ਪਾਰਟੀ ਹੈ ਜਿਹੜੀ ਹਰ ਚੋਣਾਂ ਲੜੀਆਂ, ਚਾਹੇ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਇਹਦੇ ਵਿੱਚ ਹੋਣਾ ਕੀ ਹੈ। ਜੇ ਆਪਾਂ ਪਿਛਲੀ ਗੱਲ ਕਰੀਏ, ਇਹਦਾ ਇਤਿਹਾਸ ਦੀ ਗੱਲ ਕਰੀਏ ਤਾਂ 1996 ਦੀ ਜੇ ਗੱਲ ਕਰੀਏ ਤਾਂ ਉਦੋਂ 11 ਵਿਧਾਇਕ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਜਿੱਤੇ ਸੀਗੇ। ਤੇ ਲੋਕਾਂ ਨੂੰ ਵੀ ਲੱਗਦਾ ਸੀ ਵੀ ਜਿਸ ਤਰ੍ਹਾਂ ਯੂਪੀ ਦੇ ਵਿੱਚ ਚਾਰ ਵਾਰ ਲਗਾਤਾਰ ਸਰਕਾਰ ਰਹੀ ਸੀ ਬਹੁਜਨ ਸਮਾਜ ਪਾਰਟੀ ਦੀ, ਭੈਣ ਕੁਮਾਰੀ ਮਾਇਆਵਤੀ ਦੀ ਅਗਵਾਈ ਹੇਠ, ਤੇ ਲੋਕਾਂ ਨੂੰ ਵੀ ਲੱਗਦਾ ਸੀਗਾ ਵੀ ਜਿਹੜੀ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਵੀ ਇਹ ਆਪਣਾ ਜਿਹੜੇ ਪੈਰ ਅਜ਼ਮਾਊਗੀ। ਤੇ ਉਸ ਤੋਂ ਬਾਅਦ ਕੀ ਹੋਇਆ, 1996 ਤੋਂ ਬਾਅਦ ਗ੍ਰਾਫ ਡਾਊਨ ਚਲਿਆ ਗਿਆ, ਦਿਨ ਪ੍ਰਤੀ ਦਿਨ ਗ੍ਰਾਫ ਡਾਊਨ ਹੀ ਗਿਆ। ਇਹ ਕੀ ਕਾਰਨ ਮੰਨਦੇ ਹੋ, ਗ੍ਰਾਫ ਕਿਉਂ, ਜਿਹੜਾ ਪਾਰਟੀ ਦਾ ਗ੍ਰਾਫ ਕਾਹਤੋਂ ਨੀਚਲੇ ਲੈਵਲ ਤੇ ਆ ਗਿਆ ਸੀ?
ਮੈਂ ਗ੍ਰਾਫ ਦੀ ਜੇਕਰ ਤੁਸੀਂ ਅਡੀਵਾਲ ਸਾਹਿਬ, ਜੇ ਗ੍ਰਾਫ ਦੀ ਗੱਲ ਕਰੋਗੇ ਤੁਸੀਂ, ਤਾਂ ਫਿਰ ਮੈਂ ਦੁਬਾਰਾ ਉਹੀ ਗੱਲ ਕਰਨਾ ਚਾਹੂੰਗਾ ਕਿ ਗ੍ਰਾਫ ਜਦੋਂ ਸਾਡੇ ਲੋਕ, ਸਾਡੇ ਸਮਾਜ ਦੇ ਲੋਕ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ ਗਏ, ਉਸ ਦਿਨ ਸਾਡੀ ਪਾਰਟੀ ਦਾ ਗ੍ਰਾਫ ਆਟੋਮੈਟਿਕ ਉੱਪਰ ਚਲਾ ਜਾਏਗਾ। ਦੂਸਰੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜੇ ਆਪਾਂ ਗ੍ਰਾਫ ਦੀ ਗੱਲ ਕਰੀਏ ਤਾਂ 1982 ਈਸਵੀ ਵਿੱਚ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਇੱਕ ਕਿਤਾਬ ਲਿਖੀ ਸੀ, ਚਮਚਾ ਯੁੱਗ।
ਅੱਛਾ।
ਠੀਕ ਹੈ, ਉਹਨਾਂ ਨੇ ਵੀ ਪੂਰਾ ਇਸ ਕਿਤਾਬ ਦੇ ਵਿੱਚ ਕਲੀਅਰ ਕਰ ਦਿੱਤਾ ਸੀਗਾ ਕਿ ਸਾਡਾ ਗ੍ਰਾਫ ਕਿਉਂ ਨੀਵਾਂ ਹੈ।
ਅੱਛਾ, ਸਾਹਿਬ ਸ਼੍ਰੀ ਕਾਂਸ਼ੀ ਰਾਮ ਸਾਹਿਬ ਦੀ ਕਿਤਾਬ ਤੁਸੀਂ ਚਮਚਾ ਯੁੱਗ ਦਿਖਾਈ। ਅੱਛਾ, ਇਹਦੇ ਵਿੱਚ ਇਹੀ ਵਿਚਾਰਾਂ ਸਾਰੀਆਂ ਕੀਤੀਆਂ ਗਈਆਂ?
ਜੀ, ਇਸ ਵਿੱਚ ਸਾਰੀਆਂ ਵਿਚਾਰਧਾਰਾ ਇਹੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਲਿਖਿਆ ਹੁੰਦਾ ਕਿ ਸਾਡੇ ਸਮਾਜ ਦਾ ਗ੍ਰਾਫ ਡਾਊਨ ਹੋਣ ਦਾ ਕੀ ਕਾਰਨ ਦੱਸਿਆ ਹੋਇਆ, ਉਹਨਾਂ ਨੇ ਸਾਰਾ ਇਹਦੇ ਵਿੱਚ ਹੀ ਦੱਸਿਆ ਹੋਇਆ।
ਅੱਛਾ, ਤੇ ਜੇ ਗੱਲ ਕਰੀਏ ਤਾਂ ਹੁਣ ਜਿਵੇਂ ਵੱਖ-ਵੱਖ ਸਮਿਆਂ ਤੇ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਅਲਾਈਜ਼ ਰਿਹਾ, ਵੱਖ-ਵੱਖ ਸਿਆਸੀ ਪਾਰਟੀਆਂ ਦਾ ਅਲਾਈਜ਼ ਰਿਹਾ, ਉਹਨਾਂ ਅਲਾਈਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਬੀਐਸਪੀ ਨੂੰ ਉਸ ਅਲਾਈਜ਼ ਦਾ ਫਾਇਦਾ ਹੋਇਆ ਕਿ ਨਹੀਂ ਹੋਇਆ?
ਜੇ ਆਪਾਂ ਅਲਾਇੰਸ ਦੀ ਗੱਲ ਕਰੀਏ ਤਾਂ ਜੋ ਵੀ ਅਲਾਇੰਸ ਦੀ ਗੱਲ ਹੈਗੀ, ਇਹ ਭੈਣ ਕੋਈ ਸਾਡੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਉਹਨਾਂ ਦਾ ਫੈਸਲਾ ਹੁੰਦਾ ਹੈ। ਸਾਡਾ ਸਿਰਫ ਇੱਕ ਰਾਏ ਦੇਣਾ ਹੱਕ ਬਣਦਾ ਹੈ। ਜੋ ਵੀ ਫੈਸਲਾ ਹੁੰਦਾ ਹੈ, ਸਾਡੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਹੁੰਦਾ ਹੈ। ਜੇ ਆਪਾਂ ਦੂਸਰੇ ਪਾਸੇ ਗੱਲ ਇਹ ਕਰੀਏ ਕਿ ਆਪਾਂ ਅਲਾਇੰਸ ਦੀ, ਅੱਜ ਤੱਕ ਸਾਨੂੰ ਜਿਸ ਪਾਰਟੀ ਨੇ ਵੀ ਸਾਨੂੰ ਬੀਐਸਪੀ ਦੇ ਵੋਟ ਬੈਂਕ ਨੂੰ ਸਿਰਫ ਵਰਤਿਆ ਤੱਕ ਵਰਤੇ ਹੋਇਆ ਹੈ, ਠੀਕ ਆ, ਉਸ ਦਾ ਕੋਈ ਫਾਇਦਾ ਉਹਨਾਂ ਨਹੀਂ ਹੋਇਆ ਜੀ, ਠੀਕ ਆ। ਬੀਐਸਪੀ ਪਾਰਟੀ ਦੇ ਵੋਟ ਬੈਂਕ ਦਾ ਆਪਣੇ ਆਪ ਨੂੰ ਲਾਭ ਲੈਣ ਵਾਸਤੇ ਉਹਨਾਂ ਨੇ ਸਿਰਫ ਸਾਡੇ ਨਾਲ ਅਲਾਇੰਸ ਕੀਤੀ ਹੋਈ ਸੀ।
ਜਿਵੇਂ ਗੱਲ ਕਰੀਏ ਅਕਾਲੀ ਦਲ ਦੇ ਨਾਲ ਅਲਾਇੰਸ ਸੀਗਾ, ਅਕਾਲੀ ਦਲ ਦੀ ਸਰਕਾਰ ਵੀ ਬਣੀ ਸੀਗੀ, ਤੇ ਉਸ ਸਮੇਂ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਨੇ ਜਿਹੜਾ ਸਮਾਜ ਦੀ ਇਹ ਗੱਲ ਕਰਦੇ, ਸਮਾਜ ਦੇ ਲਈ ਉਹ ਜਿਹੜੇ ਅਲਾਇੰਸ ਹੋਇਆ ਹੋਊਗਾ, ਰਾਸ਼ਟਰੀ ਪ੍ਰਧਾਨ ਦੀ ਤੁਸੀਂ ਗੱਲ ਕੀਤੀ ਸੀ, ਕੁਝ ਮੰਗਾਂ ਵੀ ਹੋਣਗੀਆਂ ਜਾਂ ਕੁਝ ਸ਼ਰਤਾਂ ਵੀ ਹੁੰਦੀਆਂ, ਵੀ ਉਹ ਲੱਗਦਾ ਵੀ ਵਰਕਰਾਂ ਦੀ ਇੰਨੀ ਕਦਰ ਹੋਈ ਸੀ?
ਜੀ ਦੇਖੋ, ਜੇਕਰ ਉਸ ਟਾਈਮ ਸਾਡੇ ਵਰਕਰਾਂ ਦੀ, ਸਾਡੇ ਸਮਾਜ ਦੇ ਲੋਕਾਂ ਦੇ ਹੱਕਾਂ ਦੀ ਗੱਲ ਹੋਈ ਹੁੰਦੀ ਤਾਂ ਜੇ ਆਪਾਂ ਦੇਖੀਏ ਕਿ ਅੱਜ ਜਿਹੜਾ ਆਪਣਾ ਅਲਾਇੰਸ ਆ, ਉਹ ਨਾ ਸ਼ਾਇਦ ਆਪਣਾ ਨਾ ਟੁੱਟਦਾ।
ਵੀ ਅਲਾਇੰਸ ਟੁੱਟਣ ਦਾ ਵੀ ਇਹੀ ਕਾਰਨ ਸੀ, ਹੱਕਾਂ ਦੀ ਗੱਲ ਨਹੀਂ?
ਬਿਲਕੁਲ ਬਿਲਕੁਲ ਜੀ, ਠੀਕ ਆ। ਜ਼ਿਆਦਾਤਰ ਸਿਆਸੀ ਪਾਰਟੀਆਂ ਇਸੇ ਕਾਰਨ ਆਪਣੇ ਸਮਾਜ ਦੇ ਲੋਕਾਂ ਦੇ ਹੱਕਾਂ ਦੀਆਂ ਗੱਲਾਂ ਨਹੀਂ ਕਰਦੇ। ਉਹਨਾਂ ਨੂੰ ਪਤਾ ਹੁੰਦਾ ਜੇਕਰ ਸਾਡੇ ਸਮਾਜ ਦੇ ਲੋਕ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ ਗਏ ਤਾਂ ਇਹ ਬਹੁਜਨ ਸਮਾਜ ਪਾਰਟੀ ਨੂੰ ਅੱਗੇ ਲੈ ਕੇ ਆ ਜਾਣਗੇ।
ਬਈ ਇੱਕ ਹੋਰ ਗੱਲ ਕਰਦੇ ਹਾਂ, ਜਿਵੇਂ ਆਪਾਂ ਕਹਿੰਦੇ ਬਹੁਜਨ ਸਮਾਜ ਪਾਰਟੀ ਦੇ ਗ੍ਰਾਫ ਦੀ ਗੱਲ ਕਰਦੇ ਸੀ, ਇੱਕ ਕੁਝ ਸਾਲ ਪਹਿਲਾਂ 17 ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਉਦੋਂ ਉੱਠੀ ਸੀਗੀ ਤੇ ਉਦੋਂ ਉੱਠੇ ਤੇ ਉਹਨਾਂ ਦੇ ਮੈਨੂੰ ਲੱਗਦਾ 24 ਕੁ ਵਿਧਾਇਕ ਬਣ ਗਏ ਸੀ। ਅਗਲੀ ਵਾਰ 22 ਦੇ ਵਿੱਚ ਆ ਕੇ ਉਹਨਾਂ ਨੇ 92 ਵਿਧਾਇਕ ਜਿੱਤੇ, ਇੱਕ ਬੜੀ ਵੱਡੀ ਲਹਿਰ ਬਣ ਗਈ ਸੀ, ਇੱਕ ਵੇਵ ਬਣ ਗਈ ਸੀ। ਬਹੁਜਨ ਸਮਾਜ ਪਾਰਟੀ ਇਹ ਲੇਖ ਕਿਉਂ ਨਹੀਂ ਬਣ ਰਹੀ?
ਦੇਖੋ, ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਇੱਕ ਬੀਜੇਪੀ ਦੀ ਬੀ ਟੀਮ ਗਠਿਤ ਕੀਤੀ ਹੋਈ ਹੈ ਜੀ। ਤੁਸੀਂ ਦੇਖੋ, ਜ਼ਿਆਦਾਤਰ ਦੇਖਦੇ ਹੋਵੋਗੇ ਜੀ, ਠੀਕ ਹੈ, ਜਿੱਥੇ ਬੀਜੇਪੀ ਦੀ ਸਰਕਾਰ ਹੈਗੀ ਆ, ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਹੈਗੇ ਆ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਪਸੰਦ ਨਹੀਂ ਕਰਦੇ। ਦੂਸਰੇ ਪਾਸੇ ਦੇਖਾਂਗੇ, ਜਿੱਥੇ ਕਾਂਗਰਸ ਦੀ ਸਰਕਾਰ ਹੈ, ਠੀਕ ਹੈ, ਉੱਥੇ ਲੋਕ ਕੇਜਰੀਵਾਲ ਨੂੰ ਪਸੰਦ ਕਰਦੇ ਆ। ਇਸ ਤੋਂ ਇਹ ਸਿੱਧ ਹੁੰਦਾ ਹੈਗਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਇੱਕ ਬੀਜੇਪੀ ਦੀ ਗਠਿਤ ਕੀਤੀ ਹੋਈ ਬੀ ਟੀਮ ਆ।
ਅੱਛਾ, ਇਹਦਾ ਸਿਹਰਾ ਤੁਸੀਂ ਇਹ ਦਿੰਦੇ ਵੀ ਬੀਜੇਪੀ ਦੁਆਰਾ ਪਲਾਨ ਕੀਤੀ ਆਪਾਂ ਕਹਿ ਸਕਦੇ ਹਾਂ ਜਿਹੜੀ ਪਾਰਟੀ ਆਮ ਆਦਮੀ ਪਾਰਟੀ?
ਜੀ ਬਿਲਕੁਲ, ਇਹ ਇੱਕ ਬੀਜੇਪੀ ਦੁਆਰਾ ਗਠਿਤ ਕੀਤੀ ਹੋਈ ਬੀ ਟੀਮ ਤਿਆਰ ਕੀਤੀ ਹੋਈ ਹੈ, ਕਿਉਂਕਿ ਦੇਖੋ ਬੀਜੇਪੀ ਇੱਕ ਬਹੁਤ ਹੀ ਉਦਯੋਗਪਤੀਆਂ ਦੀ, ਧਨਾਢ ਲੋਕਾਂ ਦੀ ਇਹ ਪਾਰਟੀ ਹੈ ਜੀ।
ਜੇਕਰ ਬਈ ਫਿਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਜਿਵੇਂ ਤੁਸੀਂ ਦੱਸਦੇ ਹੋ ਵੀ ਭਾਜਪਾ ਦੀ ਬੀ ਟੀਮ ਆ, ਤੇ ਪੰਜਾਬ ਦੇ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਕਿਵੇਂ ਬਹੁਮਤ ਦਿੱਤਾ?
ਦੇਖੋ ਜੀ, ਆਪਾਂ ਪੰਜਾਬ ਦੇ ਲੋਕਾਂ ਦੀ ਗੱਲ ਕਰੀਏ, ਪੰਜਾਬ ਦੇ ਲੋਕ ਬਹੁਤ ਹੀ ਭੋਲੇ ਭਾਲੇ ਲੋਕ ਹੈ ਜੀ, ਠੀਕ ਹੈ। ਇਹ ਜਿਹੜੇ ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਮਾਨ ਜੀ, ਇਹਨਾਂ ਨੇ ਆਪਣੇ ਚੁਟਕਲਿਆਂ ਦੇ ਵਿੱਚ ਲਿਆ ਕੇ ਸਾਡੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਚੁਟਕਲਿਆਂ ਦੇ ਵਸ ਦੇ ਵਿੱਚ ਕਰ ਲਿਆ।
ਅੱਛਾ, ਚੁਟਕਲਿਆਂ ਦੇ ਆਧਾਰ ਤੇ ਜਿਹੜੀ ਸਰਕਾਰ ਤੁਹਾਨੂੰ ਲੱਗਦਾ ਨੇ।
ਜੀ ਬਿਲਕੁਲ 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 ਜੀ, ਚੁਟਕਲਿਆਂ ਦੇ ਆਧਾਰ ਤੇ ਇਹਨਾਂ ਨੂੰ ਆਪਣੇ ਆਪ ਦੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਠੱਗ ਲਿਆ ਹੈ।
ਤੇ ਚਲੋ ਇਹ ਸਰਕਾਰ ਦੇ ਪ੍ਰਤੀ ਆਪਾਂ ਗੱਲ ਕਰਦੇ ਹਾਂ ਬਾਈ ਜੀ, ਜਿਵੇਂ ਇਹਨਾਂ ਨੂੰ 3 ਸਾਲ ਦੇ ਕਰੀਬ ਸਮਾਂ ਹੋਣ ਵਾਲਾ ਹੀ ਆ, ਤੇ ਤੁਹਾਨੂੰ ਲੱਗਦਾ ਜਿਹੜੇ ਕੋਈ ਆਪਣੇ ਸਮਾਜ ਦੇ ਨਾਲ ਵਾਅਦੇ ਕੀਤੇ ਸੀ ਉਹ ਸਰਕਾਰ ਨੇ ਪੂਰੇ ਕੀਤੇ?
ਦੇਖੋ ਜੀ, 3 ਸਾਲ ਹੋ ਚੱਲੇ ਆ, ਹਾਲੇ ਤੱਕ ਤਾਂ ਮੇਰੇ ਸਮਾਜ ਦੇ, ਠੀਕ ਹੈ, ਪੂਰੇ ਪੰਜਾਬ ਦੇ ਲੋਕਾਂ ਨੂੰ ਤਾਂ ਹਾਲੇ ਤੱਕ ਤਾਂ ਫਿਲਹਾਲ ਨਹੀਂ ਪਤਾ ਲੱਗਿਆ ਕਿ ਜੋ ਵੀ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀਗੇ, ਕੋਈ ਵੀ ਵਾਅਦਾ ਉਹਨਾਂ ਨੇ ਪੂਰਾ ਕੀਤਾ ਹੋਵੇ।
ਦੂਸਰੇ ਨੰਬਰ ਗੱਲ ਕਰੀਏ ਤਾਂ ਬੀਜੇਪੀ ਪਾਰਟੀ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਵੀ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ। ਜਿਸ ਤਰ੍ਹਾਂ ਹੁਣ ਤੁਸੀਂ ਵੇਖਿਆ ਜਿਮਨੀ ਚੋਣਾਂ ਦੇ ਵਿੱਚ ਵੀ ਜਿਹੜੇ ਉਮੀਦਵਾਰ ਉਹਨਾਂ ਨੇ ਖੜੇ ਕੀਤੇ ਆ, ਤੇ ਉਹ ਵੀ ਕਹਿੰਦੇ ਆ ਵੀ 2027 ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ। ਕਿਵੇਂ ਦੇਖਦੇ ਹੋ ਬੀਜੇਪੀ ਜਿਹੜਾ ਆਪਣਾ ਗ੍ਰਾਫ ਪੰਜਾਬ ਦੇ ਵਿੱਚ ਵਧਾ ਸਕੇਗੀ?
ਦੇਖੋ ਜੀ, ਆਪਾਂ ਬੀਜੇਪੀ ਦੀ ਗੱਲ ਕਰੀਏ ਤਾਂ ਅੱਜ ਦੀ ਡੇਟ ਦੇ ਵਿੱਚ ਬੀਜੇਪੀ ਦਾ ਜਿਹੜਾ ਜੋ ਹਾਲ ਹੈ, ਠੀਕ ਹੈ ਜੀ, ਉਹ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ, ਠੀਕ ਹੈ। ਬੀਜੇਪੀ ਨਾਲੋਂ ਅੱਜ ਦੀ ਡੇਟ ਦੇ ਵਿੱਚ ਬੀਐਸਪੀ ਦਾ ਬਹੁਤ ਵਧੀਆ ਹਾਲ ਹੈ। ਲੋਕ ਬੀਜੇਪੀ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਦੇਖੋ ਪਿੱਛੇ ਤੁਹਾਨੂੰ ਸਭ ਨੂੰ ਪਤਾ ਹੀ ਹੈਗਾ, ਠੀਕ ਹੈ ਜੀ, ਦਿੱਲੀ ਦੇ ਵਿੱਚ ਜਦੋਂ ਆਪਣੇ ਖੇਤੀ ਕਾਨੂੰਨ ਪਾਸ ਹੋਏ ਉਹਨਾਂ ਨੇ ਕੀਤੇ ਹੋਏ ਸੀਗੇ, ਹਾਂਜੀ, ਕਿ ਜੋ ਕਿਸਾਨ ਮਜ਼ਦੂਰ ਤੇ ਇੰਨਾ ਧੱਕਾ ਹੋਇਆ, ਉਹ ਕਿਸੇ ਨੂੰ ਕੋਈ ਦੱਸਣ ਦੀ ਲੋੜ ਨਹੀਂ ਹੈ ਜੀ, ਠੀਕ ਹੈ।
ਕਿਸਾਨ ਸੰਘਰਸ਼ ਦੇ। ਹਾਂ ਹਾਂ।
ਉਹ ਸਾਰੇ ਸਮਾਜ ਨੂੰ, ਸਾਰੇ ਲੋਕ, ਜੋ ਸਾਰੇ ਦੇਸ਼ ਨੂੰ ਪਤਾ ਹੈਗਾ ਜੋ ਵੀ ਬੀਜੇਪੀ ਨੇ ਧੱਕੇ ਕਿਸਾਨ ਮਜ਼ਦੂਰਾਂ ਦੇ ਕੀਤੇ ਹੋਏ ਆ, ਠੀਕ ਹੈ। ਇਸ ਕਰਕੇ ਕਿਸਾਨ ਮਜ਼ਦੂਰ ਬੀਜੇਪੀ ਨੂੰ ਪਸੰਦ ਨਹੀਂ ਕਰਦਾ ਜੀ।
ਬੀਜੇਪੀ ਦਾ ਵਿਰੋਧ ਅੱਜ ਵੀ ਤੁਹਾਨੂੰ ਲੱਗਦਾ ਵੀ ਉਸੇ ਤਰ੍ਹਾਂ ਹੀ, ਕਿਉਂਕਿ ਜਿਸ ਤਰ੍ਹਾਂ ਲੋਕ ਸਭਾ ਦੇ ਵਿੱਚ ਹੋਇਆ ਸੀ, ਲੱਗਦਾ ਜਿਮਨੀ ਚੋਣਾਂ ਚ ਉਦੋਂ ਘੱਟ ਹੋਇਆ ਵਿਰੋਧ?
ਨਹੀਂ ਦੇਖੋ, ਫਿਲਹਾਲ ਅੱਜ ਦੀ ਡੇਟ ਦੇ ਵਿੱਚ ਅੱਜ ਦੇਖਿਆ ਜਾਵੇ ਤਾਂ ਬੀਜੇਪੀ ਨੂੰ ਲੋਕ ਅੱਜ ਵੀ ਨਹੀਂ ਪਸੰਦ ਕਰ ਰਹੇ।
ਤੁਸੀਂ ਆਪਣੇ ਸਮਾਜ ਨੂੰ ਜਾਂ ਆਪਣੇ ਪੁਰਾਣੇ ਵਰਕਰਾਂ ਨੂੰ, ਤੁਹਾਡੇ ਫਾਦਰ ਸਾਹਿਬ ਨੇ ਲੰਮਾ ਟਾਈਮ ਕੰਮ ਕੀਤਾ, ਉਹਨਾਂ ਦੇ ਨਾਲ ਹਜ਼ਾਰਾਂ ਹੀ ਵਰਕਰਾਂ ਨੇ ਕੰਮ ਕੀਤਾ ਹੋਊਗਾ, ਇਲਾਕੇ ਦੇ ਵਰਕਰਾਂ ਨੇ ਕੰਮ ਕੀਤਾ ਹੋਊਗਾ, ਤੁਹਾਨੂੰ ਜ਼ਿੰਮੇਵਾਰੀ ਜਿਹੜੀ ਆ ਜ਼ਿਲ੍ਹੇ ਦੀ ਮਿਲੀ ਆ ਤੇ ਉਹ ਪਰਿਵਾਰ ਵੀ ਤੁਹਾਡੇ ਟੱਚ ਦੇ ਵਿੱਚ ਹੋਊਗਾ, ਵਰਕਰਾਂ ਨੂੰ ਜਾਂ ਆਮ ਲੋਕਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਸਾਰੇ ਜੋ ਵੀ ਆਪਣੇ ਪੁਰਾਣੇ ਮੇਰੇ ਫਾਦਰ ਸਾਹਿਬ ਦੇ ਪੁਰਾਣੇ ਸਾਥੀ ਆ, ਮੈਂ ਸਾਰਿਆਂ ਨੂੰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਉਹਨਾਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਕਿ ਜਿਸ ਤਰ੍ਹਾਂ ਤੁਸੀਂ ਮੇਰੇ ਫਾਦਰ ਸਾਹਿਬ ਜੀ ਨਾਲ ਪਾਰਟੀ ਦੇ ਮਿਸ਼ਨ ਨਾਲ, ਬਾਬਾ ਸਾਹਿਬ ਜੀ ਦੇ ਮਿਸ਼ਨ ਦੇ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਚੱਲੇ ਸੀਗੇ, ਉਸੇ ਤਰ੍ਹਾਂ ਹੀ ਮੇਰੇ ਤੇ ਵੀ ਆਪਣਾ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਚੱਲੋ, ਤਾਂ ਜੋ ਆਪਾਂ ਪਾਰਟੀ ਦਾ ਜੋ ਆਪਣਾ ਮਿਸ਼ਨ ਆ, ਬਾਬਾ ਸਾਹਿਬ ਦਾ ਮਿਸ਼ਨ ਨੂੰ ਆਪਾਂ ਅੱਗੇ ਲਿਜਾ ਸਕੀਏ।
ਹਜੇ ਨਵੀਆਂ ਨਵੀਆਂ ਜੁਆਇਨਿੰਗਾਂ ਹੋਈਆਂ ਤੇ ਕਿਸ ਤਰ੍ਹਾਂ ਦਾ, ਕਿਉਂਕਿ ਇੱਕ ਤੁਸੀਂ ਯੂਥ ਦੇ ਵਿੱਚੋਂ ਵੀਰੇ, ਯੂਥ ਦੇ ਵਿੱਚੋਂ ਤੁਹਾਡਾ ਚਿਹਰਾ ਤੇ ਹਜੇ ਰਾਬਤਾ ਲਾਬਤਾ ਮੈਨੂੰ ਲੱਗਦਾ ਤੁਸੀਂ ਲੋਕਾਂ ਨਾਲ ਜਿਹੜਾ ਕਰਨਾ, ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਤੁਹਾਡੀਆਂ ਤਿਆਰੀਆਂ ਚੱਲ ਰਹੀਆਂ ਜਿਹੜਾ ਯੂਥ ਨੂੰ ਨਾਲ ਤੋਰਨ ਦੀਆਂ?
ਸਾਡੀਆਂ ਤਿਆਰੀਆਂ ਬਹੁਤ ਵਧੀਆ ਚੱਲ ਰਹੀਆਂ ਹੈਗੀਆਂ ਜੀ। ਬਹੁਤ ਯੂਥ, ਬਹੁਤ ਭਾਰੀ ਉਤਸ਼ਾਹ ਹੈ ਸਾਡੇ ਵਿੱਚ ਜੀ, ਠੀਕ ਹੈ। ਜੋ ਵੀ ਸਾਡੇ ਏਰੀਏ, ਸਾਡੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਯੂਥ ਦੇ ਜੋ ਵੀ ਹੋਊਗਾ ਹੈਗਾ, ਹੌਲੀ ਹੌਲੀ ਅਸੀਂ ਅੱਗੇ ਜਿਵੇਂ ਵੀ ਜੋ ਵੀ ਪਲਾਨਿੰਗ ਹੋਊਗੀ, ਫਿਰ ਉਸ ਤੋਂ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ।
ਇਹ ਸਨ ਬਲਕਾਰ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਸ਼੍ਰੀ ਮੁਕਤਸਰ ਸਾਹਿਬ ਤੋਂ। ਆਪਾਂ ਇਹਨਾਂ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਤੇ ਤੁਸੀਂ ਸਾਨੂੰ ਇਸ ਚੀਜ਼ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਅੱਜ ਦੀਆਂ ਵਿਚਾਰਾਂ ਕਿਸ ਤਰ੍ਹਾਂ ਦੀਆਂ ਰਹੀਆਂ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਕਿਸੇ ਨਵੇਂ ਨੇਤਾ ਨੂੰ ਜਾਂ ਕਿਸੇ ਨਵੇਂ ਹੁਨਰਮੰਦ ਵਿਅਕਤੀ ਨੂੰ ਮਿਲਾਂਗੇ। ਦੇਖਦੇ ਰਹੋ Daily Report TV.
ਧੰਨਵਾਦ ਜੀ।